ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਹਰੀਪੁਰ, ਬਿਲਕੁਲ ਇਹ ਪਿੰਡ ਅਮਲੋਹ ਦੇ ਨਾਲ ਹੈ। ਖੰਨਾ ਅਮਲੋਹ ਦੋਸਤੋ, ਇਹ ਤੁਸੀਂ ਸ਼ਹਿਰ ਜਾਣਦੇ ਹੋ, ਸੁਣੇ ਹੈ। ਤੇ ਅਮਲੋਹ ਤੋਂ 2 ਕਿਲੋਮੀਟਰ ਜਿਹੜਾ ਅਮਲੋਹ ਦਾ ਬੱਸ ਸਟੈਂਡ ਆ, ਉੱਥੋਂ 2 ਕਿਲੋਮੀਟਰ ਦੂਰ ਇੱਕ ਫਾਰਮ ਹੈ, ਜਿਹਦੇ ਵਿੱਚ ਬਾਈ ਜੀ ਹੋਰੀ ਗਾਵਾਂ ਦੁੱਧ ਤੇ ਰੱਖੀਆਂ ਹੋਈਆਂ ਇਹਨਾਂ ਕੋਲ। ਤੇ ਅੱਜ ਇਹ ਸਾਰਾ ਫਾਰਮ ਇਹਨਾਂ ਨੇ ਵਿਕਾਊ ਕੀਤਾ ਹੈ। ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਪੈਂਦਾ ਹੈ। ਅਮਲੋਹ ਤੋਂ 2 ਕਿਲੋਮੀਟਰ ਦੂਰੀ ਦੇ ਉੱਤੇ ਇੱਕ ਫਾਰਮ ਸੂਏ ਦੇ ਬਿਲਕੁਲ ਉੱਪਰ ਹੈ ਦੋਸਤੋ। ਬਾਕੀ ਜਿਹੜੀ ਗੱਲਬਾਤ ਤੁਹਾਡੀ ਸਿੱਧੀ ਮਾਲਕ ਨਾਲ ਹੋਊਗੀ ਤਾਂ ਉਹਨਾਂ ਨੇ ਤੁਹਾਨੂੰ ਲੋਕੇਸ਼ਨ ਸਮਝਾ ਦੇਣੀ ਹੈ। ਇੱਥੇ ਜੋ ਵੀ ਚੀਜ਼ਾਂ ਤੁਸੀਂ ਦੇਖ ਰਹੇ ਹੋ, ਸਿਰਫ ਪਸ਼ੂ ਜਾਂ ਮਸ਼ੀਨਰੀ, ਉਹ ਵਿਕਾਊ ਹੈ। ਟੋਟਲ ਗਾਵਾਂ ਇੱਥੇ 24 ਹੈ। 16 ਗਾਵਾਂ ਇਸ ਟਾਈਮ ਮਿਲਕਿੰਗ ਤੇ ਚੱਲਦੀਆਂ, ਜਿਨ੍ਹਾਂ ਤੋਂ 2 ਕੁਆਂਟਲ 80 ਕਿਲੋ ਦੁੱਧ ਦਿਨ ਦਾ ਇਹ ਪੈਦਾ ਕਰ ਰਹੇ ਆ। ਜ਼ਿਆਦਾ ਡਿਟੇਲ 'ਚ ਗੱਲਬਾਤ ਹੋਰ ਕਰਾਂਗੇ ਆਪਾਂ, ਮੈਂ ਹੀ ਤੁਹਾਨੂੰ ਸਾਰੀ ਜਾਣਕਾਰੀ ਦੇਣੀ ਹੈ। ਵਿੱਚ ਇੱਕ ਟੋਕਾ ਮਸ਼ੀਨ ਸਾਹਮਣੇ ਆ ਗਿਆ ਤੇ ਇਹ ਵੀ ਫੋਰ ਸੇਲ ਹੈ, ਵਿਕਾਊ ਹੈ। ਇਹ ਮੰਨ ਲਓ ਵੀ ਇਹ ਹੈ ਤਾਂ ਜ਼ਰੂਰ ਸੈਕਿੰਡ ਹੈਂਡ, ਪਰ ਬਿਨਾਂ ਵਰਤਿਆ ਹੀ ਹੈ, ਕਿਉਂਕਿ ਜਿਹੜੀਆਂ ਇਹ ਗਲਾਰੀਆਂ ਹੁੰਦੀਆਂ ਦੋਸਤੋ, ਇਹਨਾਂ ਤੋਂ ਸਭ ਤੋਂ ਪਹਿਲਾਂ ਰੰਗ ਲਹਿੰਦਾ ਜਦੋਂ ਆਪਾਂ ਪੱਠੇ ਕੁਤਰਨ ਲੱਗਦੇ ਹਾਂ, ਤੇ ਇਹਨਾਂ ਦੀ ਵਰਤੋਂ ਸਭ ਤੋਂ ਜ਼ਿਆਦਾ ਹੋਣੀ ਹੁੰਦੀ ਹੈ। ਤੇ ਇਹਨਾਂ ਦੇ ਉੱਤੇ ਕਲਰ ਉਸੇ ਤਰ੍ਹਾਂ, ਪੇਂਟ ਉਸੇ ਤਰ੍ਹਾਂ, ਤਾਂ ਇਹ ਬਿਲਕੁਲ ਨਵਾਂ ਹੀ ਤੁਸੀਂ ਮੰਨ ਲਓ। ਮੈਂ ਗਾਵਾਂ ਵਾਲੇ ਪਾਸੇ ਵੀ ਜਾਊਂਗਾ, ਤੁਹਾਨੂੰ ਪਸ਼ੂ ਦਿਖਾਊਂਗਾ। ਤੇ ਇੱਥੇ ਇਦਾਂ ਦੀਆਂ ਗਾਵਾਂ ਵੀ ਹੈ ਜਿਨ੍ਹਾਂ ਦੇ ਵਿੱਚ 6 ਗਾਵਾਂ 15 ਦਿਨਾਂ ਤੋਂ ਲੈ ਕੇ 1 ਮਹੀਨੇ ਵਿੱਚ ਦੀ ਦੁੱਧ ਤੇ ਆ ਜਾਣੀਆਂ, ਮਤਲਬ ਸੂਣ ਦੇ ਨੇੜ ਹੈ। 6 ਗਾਵਾਂ ਇੱਥੇ ਇਦਾਂ ਦੀਆਂ ਜਿਨ੍ਹਾਂ ਦੀ AI ਹੋਈ ਨੂੰ ਅੱਜ 35 ਤੋਂ 40 ਦਿਨ ਹੋ ਗਏ ਹੈ, ਪਰ ਹਜੇ ਉਹ ਚੈੱਕ ਪਾਸ 'ਚ ਨਹੀਂ ਆਉਂਦੀਆਂ, ਸੀਮਨ ਉਹਨਾਂ ਦੇ ਲੱਗਾ ਹੋਇਆ। ਬਾਕੀ ਗਾਵਾਂ ਜਿਵੇਂ ਮੈਂ ਪਹਿਲਾਂ ਦੱਸਿਆ ਵੀ ਮਿਲਕਿੰਗ ਤੇ ਚੱਲਦੀਆਂ। ਸੋ ਥੋੜੀ ਥੋੜੀ ਜਾਣਕਾਰੀ ਤੁਹਾਨੂੰ ਦਿੰਦਾ ਜਾਊਂਗਾ ਦੋਸਤੋ। ਜਨਰੇਟਰ 5 ਕਿਲੋ ਵਾਟ ਦਾ ਹੈ। ਇਹਦੀ ਕੀਮਤ ਬਾਈ ਜੀ ਹੋਰਾਂ ਨੇ ਜਿਹੜੀ ਰੱਖੀ ਉਹ 30,000 ਰੁਪਏ ਰੱਖੀ ਹੈ। 5 ਕਿਲੋ ਵਾਟ ਜਨਰੇਟਰ 30,000 ਰੁਪਏ ਦੇ ਵਿੱਚ। ਨਵੇਂ ਦਾ ਰੇਟ ਪਤਾ ਕਰ ਲਿਓ, ਤੁਹਾਨੂੰ ਹਾਫ ਰੇਟ ਤੇ ਮਿਲ ਜਾਣਾ, ਸੈਕਿੰਡ ਹੈਂਡ ਹੈ। ਬਾਕੀ ਤੁਸੀਂ ਆ ਕੇ ਤਸੱਲੀ ਕਰ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ, ਚਾਲੂ ਹਾਲਤ ਦੇ ਵਿੱਚ ਹੈ। ਪੱਖਾ, ਵੱਡਾ ਪੱਖਾ ਦੋਸਤੋ ਸਾਹਮਣੇ ਤੁਸੀਂ ਦੇਖ ਲਓ ਜਿਹੜਾ ਲੱਗਾ ਹੋਇਆ, ਇਹ ਵੀ ਫੋਰ ਸੇਲ ਹੈ। ਇਹ ਬਾਈ ਜੀ ਹੋਰੀ ਦੱਸਦੇ ਸੀ 32,000 ਰੁਪਏ 'ਚ ਪੱਖਾ ਦੇ ਦਿਆਂਗੇ। ਇਹ ਤੋਂ ਇਲਾਵਾ ਵੈਂਸਨ ਕੰਪਨੀ ਦੀ ਮਸ਼ੀਨ ਡਬਲ ਬਕਟ ਹੈ, ਡਬਲ ਬਾਲਟੀ ਹੈ, ਦੋ ਗਾਵਾਂ ਇਕੱਠੀਆਂ ਚੋਂਦੀ ਹੈ, ਦੋਨੇ ਬਾਲਟੀਆਂ ਮੌਜੂਦ ਹੈ। 48,000 ਚ ਬਾਈ ਜੀ ਹੋਰੀ ਕਹਿੰਦੇ ਦੇ ਦਿਆਂਗੇ। ਨਵੀਂ ਦੀ ਕੀਮਤ ਦਾ ਪਤਾ ਕਰ ਲਿਓ ਜੇ, ਕਾਫੀ ਫਰਕ ਰਹੂਗਾ ਤੁਹਾਨੂੰ ਨਵੀਂ ਖਰੀਦਣ ਨਾਲੋਂ ਚਾਲੂ ਹਾਲਤ ਦੇ ਵਿੱਚ। ਗਾਵਾਂ ਵਾਲੇ ਪਾਸੇ ਚੱਲਦੇ ਆ, ਤੁਹਾਨੂੰ ਗਾਵਾਂ ਮੈਂ ਇਹਨਾਂ ਦੇ ਵਿੱਚ ਵੜ ਜਾਂਦੇ ਆਪਾਂ ਤੇ ਤੁਹਾਨੂੰ ਗਾਵਾਂ ਦਿਖਾਉਂਦਾ ਜਾਂਦਾ। ਜੇ ਕੋਈ ਵੀਰ ਇਕੱਠੀਆਂ ਖਰੀਦਦਾ 24 ਦੀਆਂ 24 ਗਾਵਾਂ ਤੇ 82,000 ਦਾ ਦੜਾ, ਮਤਲਬ 82,000 ਪਰ ਹੈੱਡ ਰੇਟ ਬਾਈ ਜੀ ਹੋਰੀ ਲਾ ਲੈਣਗੇ। ਕੱਲੀ ਕੱਲੀ ਖਰੀਦਣੀ ਆ ਤਾਂ ਇਹਨਾਂ ਨਾਲ ਤੁਸੀਂ ਗੱਲਬਾਤ ਕਰ ਲਓ ਜੀ। 1 ਦਸੰਬਰ 2024 ਨੂੰ ਤੁਸੀਂ ਇਹ ਵੀਡੀਓ ਦੇਖ ਰਹੇ ਹੋ।
1 ਦਸੰਬਰ 2024 ਤੋਂ ਲੈ ਕੇ ਅਗਲੇ ਜਿਹੜੇ 5-4 ਦਿਨ ਆ ਬਾਈ ਜੀ ਹੋਰੀ ਫਾਰਮ ਤੇ ਤੁਹਾਨੂੰ ਮਿਲਣਗੇ। ਇੱਕ ਇੱਕ ਗਾਂ ਖਰੀਦਣੀ ਆ ਤਾਂ ਆ ਕੇ ਇਹਨਾਂ ਨਾਲ ਗੱਲਬਾਤ ਕਰ ਲਿਓ, ਦੇਖ ਲਿਓ, ਸੌਦੇ ਇੱਥੇ ਹੋ ਜਾਣਗੇ। ਰੇਟ ਵੀਡੀਓ 'ਚ ਹੁਣ ਵੀ ਕਰ ਸਕਦੇ ਸੀ, ਪਰ ਕਿਉਂਕਿ ਇਹ ਇੱਕ ਆਮ ਫਾਰਮਰ ਦਾ ਫਾਰਮ ਹੈ ਜਿਨ੍ਹਾਂ ਨੇ ਪਸ਼ੂ ਕਦੇ ਵੇਚੇ ਨਹੀਂ, ਖਰੀਦੇ ਜ਼ਰੂਰ ਹੈ, ਤਾਂ ਰੇਟ ਸ਼ਾਮ ਤੱਕ ਜਾਂ ਕੱਲ ਤੱਕ ਬਾਈ ਜੀ ਹੋਰੀ ਆਪਦੇ ਕਿਸੇ ਲਿੰਕ ਵਾਲੇ ਵੀਰ ਨਾਲ ਡਿਸਾਈਡ ਕਰ ਲੈਣਗੇ ਵੀ ਕਿਹੜੀ ਗਾਂ ਕੀ ਕੀਮਤ 'ਚ ਵਿਕ ਸਕਦੀ ਹੈ, ਉਹਦੇ ਹਿਸਾਬ ਤੇ ਫਿਰ ਇਹ ਰੇਟ ਅੱਗੇ ਤੈਅ ਕਰ ਲੈਣਗੇ। ਠਾ ਦੇ ਬਾਈ ਸਾਰੀਆਂ ਨੂੰ। ਸੋ ਗਾਵਾਂ ਦੋਸਤੋ ਇਹ ਰਿਲੈਕਸ ਸੀਗੀਆਂ, ਇਸ ਟਾਈਮ ਬੈਠੀਆਂ ਹੋਈਆਂ, ਪਰ ਤੁਹਾਨੂੰ ਮੈਂ ਇਹ ਇਹਨਾਂ ਦੀ ਕੁਆਲਿਟੀ ਚੈੱਕ ਕਰਾਉਣਾ ਇੱਕ ਵਾਰ। ਬਾਈ ਜੀ ਹੋਰੀ ਇਹਨਾਂ ਨੂੰ ਠਾ ਦੇਣਗੇ ਤੇ ਆਪਾਂ ਇਹਨਾਂ ਨੂੰ ਤੋਰ ਕੇ ਜਿਵੇਂ ਜਿਵੇਂ ਤੁਰ ਸਕਦੀਆਂ ਹੋਈਆਂ ਤੁਹਾਨੂੰ ਦਿਖਾਉਂਦੇ ਜਾਵਾਂਗੇ। ਯੰਗ ਏਜ ਹੈ ਇਹਨਾਂ ਦੇ ਵਿੱਚ ਪੰਜ ਵਹਿੜਾਂ ਜਿਹੜੀਆਂ ਦੂਜੇ ਸੂਏ ਸੂਣਗੀਆਂ, ਗੱਭਣ ਹੈ। ਕੁਛ ਗਾਵਾਂ ਇਸ ਟਾਈਮ 30-30 ਕਿਲੋ ਦੁੱਧ ਤੇ ਚੱਲਦੀਆਂ, ਉਹਨਾਂ ਨੂੰ ਟਾਈਮ ਸੂਈਆਂ ਨੂੰ ਮਹੀਨੇ ਤੋਂ 2 ਮਹੀਨੇ ਦੇ ਸੰਨ ਦੇ ਵਿੱਚ ਹੋਇਆ। ਬਰੀਡ ਕੁਆਲਿਟੀ ਮੈਂ ਤੁਹਾਨੂੰ ਦਿਖਾਉਣ ਵਾਸਤੇ ਇਸ ਫਾਰਮ ਦੇ ਵਿੱਚ ਐਂਟਰ ਕੀਤਾ, ਤੁਹਾਨੂੰ ਮੈਂ ਇਹ ਗਾਵਾਂ ਦਿਖਾਉਣੀਆਂ ਚਾਹੁੰਦਾ। ਤੇ ਇੱਕ ਹੋਰ ਗੱਲ ਨਾਲ ਐਡ ਕਰਦੇ ਆ ਵੀ ਜੇ ਕੋਈ ਵੀਰ ਇਸ ਸਾਈਡ ਦਾ ਅਮਲੋਹ ਏਰੀਏ ਦੇ ਵਿੱਚ, ਖੰਨੇ ਏਰੀਏ 'ਚ ਗਾਵਾਂ ਦਾ ਫਾਰਮ ਕਰਨਾ ਚਾਹੁੰਦਾ ਤਾਂ ਬਣਿਆ ਬਣਾਇਆ ਸੈਟਅਪ ਤੁਹਾਨੂੰ ਕਿਰਾਏ ਦੇ ਉੱਤੇ ਮਿਲ ਜੂਗਾ। ਗਾਵਾਂ ਦਾ ਤੁਸੀਂ ਜਾਂ ਜੋ ਚੀਜ਼ਾਂ ਇੱਥੇ ਹੈ ਉਹਨਾਂ ਦਾ ਰੇਟ ਬਾਈ ਜੀ ਹੋਰਾਂ ਨੂੰ ਪੇ ਕਰ ਸਕਦੇ ਹੋ, ਜਾਂ ਟੋਟਲ ਫਾਰਮ ਵੀ ਜੇ ਤੁਸੀਂ ਕਿਰਾਏ ਤੇ ਲੈਣਾ ਚਾਹੁੰਦੇ ਹੋ ਉਹਦੇ ਸੰਬੰਧੀ ਵੀ ਗੱਲਬਾਤ ਕਰ ਲਿਓ ਵੀ ਕੀ ਤੁਹਾਡੀਆਂ ਸ਼ਰਤਾਂ ਜਾਂ ਕਿਸ ਤਰੀਕੇ ਨਾਲ ਤੁਹਾਡੀ ਡੀਲ ਹੁੰਦੀ ਹੈ। ਇਹ ਗਾਂ ਨੂੰ ਦੇਖੋ ਦੋਸਤੋ, ਇਹ ਸਿਰਫ 45 ਕੁ ਦਿਨਾਂ ਦੀ ਮੇਰੇ ਖਿਆਲ 'ਚ ਸੂਈ ਹੈ ਤੇ 30 ਕਿਲੋ ਦੁੱਧ ਤੇ ਚੱਲਦੀ ਹੈ। ਤੋਰੀਂ ਇਹਨੂੰ ਬਾਈ। 12 ਵਜੇ ਦੇ ਆਸ-ਪਾਸ ਵੀਡੀਓ ਬਣਾ ਰਿਹਾ, ਟਾਈਮ ਧਿਆਨ 'ਚ ਕਰ ਲਿਓ। ਗੱਭਣ ਗਾਵਾਂ ਪਰਲੇ ਪਾਸੇ ਆ, ਤੁਹਾਨੂੰ ਉਹ ਵੀ ਦਿਖਾ ਦੂੰਗਾ। ਇਹ ਗਾਂ ਨੂੰ ਦੇਖੋ, ਦੜੇ ਦਾ ਰੇਟ 82,000 ਚ ਬਾਈ ਜੀ ਹੋਰੀ ਕਹਿੰਦੇ ਵੀ ਪਰ ਹੈੱਡ ਗਾਂ ਤੁਹਾਨੂੰ ਲਾ ਦਿਆਂਗੇ। ਇਹਦੇ ਚ ਕੁਛ ਗਾਵਾਂ ਗੱਭਣ, ਕੁਛ ਸੂਈਆਂ ਵੀਆਂ, ਇਸ ਤਰ੍ਹਾਂ ਦੀਆਂ ਗਾਵਾਂ ਰਹਿਣਗੀਆਂ। ਸੋ ਦੋਸਤੋ ਇੱਕ ਇਹ ਗਾਂ ਤੁਸੀਂ ਸਾਹਮਣੇ ਦੇਖੋ ਜਿਹੜੀ ਵੀਰ ਤੋਰ ਰਿਹਾ, 2-2.5 ਮਹੀਨੇ ਹੋਏ ਆ ਸੂਈ ਨੂੰ, ਬੜੇ ਸੋਹਣੇ ਦੁੱਧ ਤੇ ਚੱਲਦੀ ਹੈ, ਅਡਰ ਕੁਆਲਿਟੀ ਜ਼ਬਰਦਸਤ ਆ। ਤੋਰ ਦੇ ਬਾਈ ਅੱਗੇ ਨੂੰ ਲੈ ਜਾਣ ਦੇ। ਤੇ ਬਾਕੀ ਯੰਗ ਏਜ ਹੈ, ਨਵਾਂ ਨਵਾਂ ਹਾਣ ਹੈ ਇਸ ਵੈੜ ਦਾ ਵੀ, ਤੁਸੀਂ ਦੇਖ ਲਓ। ਇਹਨੂੰ ਛੱਡ ਦੇ ਬਾਈ, ਸੋਹਣੇ ਦੁੱਧ ਤੇ ਚੱਲਦੀ ਹੈ ਵੈੜ ਦੋਸਤੋ, ਇਹ ਵੀ ਫੋਰ ਸੇਲ ਆ, ਵਿਕਰੀ ਵਾਲੀਆਂ ਚ ਹੀ ਹੈ। ਇੱਕ ਮੈਂ ਤੁਹਾਨੂੰ ਵੈੜ ਦਿਖਾਉਣੀ ਹੈ, ਇਹ ਵੀ ਦੇਖ ਲਓ, ਇਹਨੂੰ ਵੀ 2-2.5 ਮਹੀਨੇ ਹੋਏ ਆ ਸੂਈ ਨੂੰ। ਜਾਣ ਦੇ ਉਧਰ ਨੂੰ ਬਾਈ, ਛੱਡ ਦੇ, ਛੱਡ ਦੇ, ਜਾਣ ਦੇ। ਸੋ ਇਹ ਵੀ ਚੰਗੇ ਦੁੱਧ ਤੇ ਚੱਲਦੀ ਹੈ। ਉਹ ਤੁਸੀਂ ਇਹਨਾਂ ਦੀ ਸਿਹਤ ਵੀ ਪਸ਼ੂਆਂ ਦੀ ਦੇਖ ਲਓ, ਸਿਹਤ 'ਚ ਵੀ ਕੋਈ ਕਮੀ ਨਹੀਂ ਹੈ, ਅਡਰ ਦੀ ਬਣਾਵਟ ਵੀ ਬੜੀ ਚੰਗੀ ਹੈ। ਇੱਕ ਹੋਰ ਵੈੜ ਤੁਹਾਨੂੰ ਦਿਖਾਉਣੀ ਹੈ। ਦੂਜਾ ਸੂਆ ਇਸ ਵੈੜ ਨੇ ਸੂਣਾ ਹੈ, 15-16 ਕਿਲੋ ਦੁੱਧ ਤੇ ਚੱਲਦੀ ਹੈ, 8ਵਾਂ ਮਹੀਨਾ ਲੱਗਾ ਹੈ, ਡਰਾਈ ਕਰਨੀ ਹੈ। ਨਵੇਂ ਇਹ ਫਾਰਮਰ ਹੈ ਜਿਨ੍ਹਾਂ ਨੇ ਹੁਣੀ ਫਾਰਮ ਦੀ ਸ਼ੁਰੂਆਤ ਕੀਤੀ ਸੀ, ਹਾਲਾਂਕਿ ਇਹਨਾਂ ਦੇ ਬਾਈ ਜੀ ਹੋਰੀ ਜਿਹੜੇ ਇਸ ਟਾਈਮ ਇਸ ਫਾਰਮ ਨੂੰ ਚਲਾ ਰਹੇ, ਇਹਨਾਂ ਦਾ ਬੇਟਾ ਐਕਸਪਰਟ ਸੀ ਗਾਵਾਂ ਵਾਲੇ ਪਾਸੇ। ਤਾਂ ਇਹ 15-16 ਕਿਲੋ ਦੁੱਧ ਤੇ ਚੱਲਦੀ ਆ, ਦੂਜਾ ਸੂਆ ਸੂਊਗੀ, ਡਰਾਈ ਕਰਨ ਦਾ ਟਾਈਮ ਆ, ਪਰ ਹਜੇ ਇਹ ਦੱਸਦੇ ਆ ਜਿਹੜੀਆਂ ਗੱਲਾਂ ਬਾਤਾਂ ਹੋਈਆਂ ਵੀ ਇਹਨਾਂ ਨੂੰ ਢੰਗ ਨਹੀਂ ਆ ਰਿਹਾ ਵੀ ਉਹਨੂੰ ਡਰਾਈ ਕਿਵੇਂ ਕੀਤਾ ਜਾਵੇ। ਸੋ ਚੰਗੀ ਬਰੀਡ ਆ, ਕਹਿਣ ਦਾ ਮਤਲਬ ਤੁਸੀਂ ਗਾਵਾਂ ਆ ਕੇ ਦੇਖਿਓ। ਵਿੱਚ ਇੱਕ ਇਹ ਘਰੇ ਦੁੱਧ ਪੀਣ ਵਾਸਤੇ ਇਹਨਾਂ ਨੇ ਸਾਹੀਵਾਲ ਟਾਈਪ ਗਾਂ ਜਿਹੜੀ ਉਹ ਵੀ ਹੈ, ਇੱਕ ਗਿਰ ਵੀ ਇਹਨਾਂ ਕੋਲ ਹੈ ਜਿਹੜੀ ਇਸ ਟਾਈਮ ਤਾਂ ਦੁੱਧੋਂ ਡਰਾਈ ਹੋ ਗਈ ਕਿਉਂਕਿ ਸੋ ਇਹਦਾ 18 ਕਿਲੋ ਦੁੱਧ, 18 ਕਿਲੋ ਦੁੱਧ ਬਾਈ ਜੀ ਦੱਸ ਰਹੇ ਆ ਵੀ ਇਹ ਗਾਂ ਅੱਜ ਵੀ ਦੇ ਰਹੀ ਹੈ। ਜੇ ਕੋਈ ਵੀਰ ਖਰੀਦਣਾ ਚਾਹੁੰਦਾ ਸਾਹੀਵਾਲ ਨਸਲ ਘਰੇ ਦੁੱਧ ਚੋਣ ਵਾਸਤੇ ਤੁਸੀਂ ਲੈ ਸਕਦੇ ਹੋ। ਬਾਕੀ ਆ ਕੇ ਦੋਸਤੋ ਤੁਸੀਂ ਕੱਲਾ ਕੱਲਾ ਪਸ਼ੂ ਦੇਖਿਓ, ਚੈੱਕ ਕਰਾਉਣ ਦੀ ਲੋੜ ਹੈ ਚੈੱਕ ਕਰਵਾ ਸਕਦੇ ਹੋ, ਜਿਹੜਾ ਪਸ਼ੂ ਤੁਹਾਨੂੰ ਚੈੱਕ ਕਰਾਉਣ ਦੀ ਲੋੜ ਲੱਗਦੀ ਹੈ। ਹਾਲਾਂਕਿ ਵਿੱਚੋਂ ਕੁਛ ਕੁ ਗਾਵਾਂ ਦੀ ਇਸ ਵਾਰ ਬਾਈ ਜੀ ਹੋਰਾਂ ਨੇ ਦਵਾਈ ਉਹਨਾਂ ਦੇ ਭਰਾਤੀ ਹੈ ਵੀ ਉਹ ਦਸੰਬਰ ਮਹੀਨੇ ਦੇ ਐਂਡ 'ਚ ਜਾਂ ਜਨਵਰੀ 'ਚ ਗੱਭਣ ਹੋ ਜਾਣ, ਅੰਦਰੋਂ ਸਫਾਈ ਹੋ ਜਾਂਦੀ ਹੈ। ਇਹਨਾਂ ਨੂੰ ਉਠਾ ਦੇ ਬਾਈ ਜਿਹੜੀਆਂ ਬੈਠੀਆਂ। ਸੋ ਇਹ ਪੂਰਾ ਫਾਰਮ ਦੋਸਤੋ ਜੇ ਕੋਈ ਵੀਰ ਖਰੀਦਣਾ ਚਾਹੁੰਦਾ ਤਾਂ ਕੰਟੈਕਟ ਕਰ ਲਿਓ। ਸੋ 25 ਕਿਲੋ ਦੁੱਧ ਤੇ ਚੱਲਦੀ ਹੈ ਜਿਹੜੀ ਗਾਂ ਹੁਣ ਉੱਠੀ ਹੈ। ਇਹਦੀ ਵੀ ਦੱਸੋ ਬਾਈ ਜੀ ਦੱਸਦੇ ਵੀ ਇਹਦੇ ਦਵਾਈ ਭਰਾਤੀ ਸੀ ਵੀ ਇਹ ਅੰਦਰੋਂ ਚੰਗੀ ਤਰ੍ਹਾਂ ਸਾਫ਼ ਹੋ ਕੇ ਫਿਰ ਇਹ ਗੱਭਣ ਹੋ ਜੂਗੀ। 30 ਕਿਲੋ ਤੋਂ ਬਾਹਰ ਇਹ ਦੁੱਧ ਤੇ ਰਹੀ ਹੈ। ਸਾਰੀਆਂ ਹੀ ਗਾਵਾਂ ਮਤਲਬ 4 ਮਹੀਨਿਆਂ ਤੋਂ ਥੱਲੇ ਸੂਈਆਂ ਹੋਈਆਂ ਹੈ, ਵਿੱਚੋਂ ਕੁਛ ਦੀ AI ਹੋਈ ਵੀ ਹੈ, ਕੁਛ ਦੀ ਦਵਾਈ ਜਿਹੜੀ ਭਰਾਤੀ ਵੀ ਇਹ ਚੰਗੀ ਤਰ੍ਹਾਂ ਹੀਟ ਚ ਆ ਜਾਣ ਖੁੱਲ ਕੇ। ਤੇ ਦੁੱਧ ਵੀ ਜੇ ਆਪਾਂ ਹਿਸਾਬ ਲਾਈਏ 2 ਕੁਆਂਟਲ 80 ਕਿਲੋ 16 ਗਾਵਾਂ ਚੋਂ ਪੈਦਾ ਹੋ ਰਿਹਾ, ਤਾਂ ਚੰਗੇ ਦੁੱਧ ਵਾਲੀ ਬਰੀਡ ਇੱਥੇ ਰੱਖੀ ਹੋਈ ਹੈ। ਬਾਕੀ ਦੋਸਤੋ ਆ ਕੇ ਤੁਸੀਂ ਇਹਨਾਂ ਪਸ਼ੂਆਂ ਨੂੰ ਦੇਖਣਾ ਹੋਊਗਾ। ਇੱਕ ਹੀਫਰ ਬੜੀ ਸੋਹਣੀ ਦੋਸਤੋ ਫਿਰਦੀ ਹੈ, ਮੈਂ ਉਹ ਤੁਹਾਨੂੰ ਜ਼ਰੂਰ ਇੱਕ ਵਾਰ ਦਿਖਾ ਦਿੰਦਾ, ਜਿਹੜਾ ਵਰਲਡ ਵਾਈਡ ਦੇ ਕਿਸੇ ਬੁੱਲ ਦੀ ਹੈ। ਪ੍ਰੋਪਰ ਡਾਟਾ ਤਾਂ ਤੁਹਾਨੂੰ ਮੈਂ ਨਹੀਂ ਦੱਸ ਪਾਊਂਗਾ, ਪਰ ਮੈਂ ਤੁਹਾਨੂੰ ਉਹ ਵੱਛੀ ਜ਼ਰੂਰ ਦਿਖਾ ਦੇਣੀ ਚਾਹੁੰਦਾ। ਸੋ ਛੋਟੀ ਉਮਰ ਦੀ ਵੱਛੀ ਹੈ ਦੋਸਤੋ। ਬਾਕੀ ਗਾਵਾਂ ਪਾਸ ਤੁਸੀਂ ਕਰੋਗੇ ਆ ਕੇ, ਜੇ ਕੋਈ ਵੀਰ ਇਕੱਠੀਆਂ ਖਰੀਦਣਾ ਚਾਹੁੰਦਾ ਤਾਂ 82,000 ਪੁੱਠੇ ਦੇ ਹਿਸਾਬ ਤੇ ਲੈ ਲਿਓ ਜੇ। ਫਿਰ ਵੀ ਡੀਲ ਤੁਸੀਂ ਸਿੱਧੀ ਕਰਨੀ ਹੋਊਗੀ ਆ ਕੇ, ਕਿਉਂਕਿ ਵੀਡੀਓ ਬਣਾਉਣ ਵਾਲਾ ਸਿਰਫ ਬਾਹਰੀ ਤੌਰ ਤੇ ਪਸ਼ੂ ਦਿਖਾ ਸਕਦਾ, ਖਰੀਦਣ ਵਾਲੇ ਵੀਰ ਨੇ ਚੰਗੀ ਤਰ੍ਹਾਂ ਪਰਖ ਕਰਨੀ ਹੁੰਦੀ ਹੈ। ਵੱਛੀ ਦੇਖੋ ਦੋਸਤੋ, ਵਰਲਡ ਵਾਈਡ ਦੇ ਕਿਸੇ ਬੁੱਲ ਦੀ ਹੈ, ਏਜ ਛੋਟੀ ਹੈ, ਬਿਲਕੁਲ ਬੱਚਾ ਹੀ ਹੈ ਹਜੇ। ਬਹੁਤ ਸੋਹਣੀ ਵੱਛੀ ਇੱਥੇ ਹੈ। ਇਹ ਗਾਂ ਦੇ ਪਿਛਲਾ ਗੋਡਾ ਥੋੜਾ ਸੁੱਜਿਆ ਲੱਗਦਾ। ਇਹ ਵੱਛੀ ਦੇਖੋ ਤੁਸੀਂ, ਸੋ ਬਹੁਤ ਸੋਹਣੀ ਵੱਛੀ ਦੱਸੋ, ਇੱਕ 4 ਕੁ ਮਹੀਨੇ ਉਮਰ ਬਾਈ ਜੀ ਦੱਸ ਰਹੇ ਆ ਇਹਦੀ ਹੈਗੀ ਹੈ। ਸੋ ਬਹੁਤ ਸੋਹਣੀ ਵੱਛੀ ਹੈ। ਕੁਛ ਤੁਹਾਨੂੰ ਗੱਭਣ ਗਾਵਾਂ ਵੀ ਮੈਂ ਦਿਖਾ ਦਿੰਦਾ ਜਿਹੜੀਆਂ ਅਲੱਗ ਬੱਧੀਆਂ ਹੋਈਆਂ। ਵੱਛੀ ਪਹਿਲਾਂ ਜ਼ਰੂਰ ਦੇਖ ਲਓ ਦੋਸਤੋ, ਜੇ ਕੋਈ ਵੀਰ ਪਸੰਦ ਕਰਦਾ। ਬੜੀ ਜ਼ਬਰਦਸਤ ਚੀਜ਼ ਬਾਈ ਜੀ ਹੋਰਾਂ ਕੋਲ ਵਿਕਰੀ ਵਾਲੀ ਹੈ। ਆਓ ਆਪਾਂ ਪਰਲੇ ਪਾਸੇ ਜਿਹੜੀਆਂ ਗੱਭਣ ਗਾਵਾਂ ਉਹ ਤੁਹਾਨੂੰ ਦਿਖਾਉਣੇ ਆ।
ਦੋ ਦੋਸਤੋ ਇਹ ਗੋਹਾ ਸਿੱਟਣ ਵਾਸਤੇ ਇਹਨਾਂ ਨੇ ਰੇੜੇ ਲਏ ਸੀ। ਇੱਕ ਤਾਂ ਬਿਲਕੁਲ ਨਵਾਂ ਹੀ ਹੈ ਜਿਹੜਾ ਪਰਲੇ ਪਾਸੇ ਦੇਖ ਰਹੇ ਹੋ, ਇਹਦੀ ਕੰਡੀਸ਼ਨ ਥੋੜੀ ਜੀ ਠੀਕ ਠੀਕ ਹੈ। ਇਹ 5000 ਦਾ ਬਾਈ ਜੀ ਹੋਰੀ ਦੱਸਦੇ ਦੇ ਦਿਆਂਗੇ ਤੇ ਇਹ ਰੇੜਾ 8000 ਦਾ ਤੁਹਾਨੂੰ ਮਿਲ ਜੂਗਾ, ਨਵੇਂ ਦੀ ਕੀਮਤ ਜ਼ਿਆਦਾ ਹੈ। ਇਹ ਗਿਰ ਨਸਲ ਦੀ ਗਾਂ ਦੋਸਤੋ, ਇਹਨੇ ਤਾਜੀ ਨੇ 18 ਕਿਲੋ ਦੁੱਧ ਦਿੱਤਾ ਹੈ। ਇਹ 5 ਕੁ ਮਹੀਨਿਆਂ ਦੀ ਸੂਈ ਹੈ, ਦੁੱਧੋਂ ਡਰਾਈ ਹੋ ਗਈ। ਕਾਰਨ ਇਹ ਵੀ ਬਾਈ ਜੀ ਹੋਰਾਂ ਨੇ ਜਿਹੜਾ ਲੇਬਰ ਵਾਲਾ ਵੀਰ ਰੱਖਿਆ ਸੀ ਉਹਦੇ ਹੱਥ ਪੈ ਗਈ, ਉਹਨੇ ਬੱਚਾ ਪਾਸੇ ਕਰਤਾ ਤੇ ਉਹਦੇ ਹੱਥ ਪੈ ਗਈ, ਉਹ ਚਲਾ ਗਿਆ ਅਚਾਨਕ ਵੀ ਕੋਈ ਹੁਣ ਫੈਮਿਲੀ ਪ੍ਰੋਬਲਮ ਆ ਗਈ ਤੇ ਉਦੋਂ ਬਾਅਦ ਚ ਇਹ ਦੁੱਧੋਂ ਡਰਾਈ ਹੋ ਗਈ। 1.5 ਕੁ ਮਹੀਨਾ ਹੋਇਆ AI ਹੋਈ ਨੂੰ। ਚੈੱਕ ਪਾਸ ਚ ਤਾਂ ਹਜੇ ਇਹਨਾਂ ਨੇ ਕਰਵਾਈ ਨਹੀਂ, ਕਰਵਾ ਸਕਦੇ ਹੋ ਜੇ ਕੋਈ ਵੀਰ ਖਰੀਦਣਾ ਚਾਹੁੰਦਾ। 18 ਕਿਲੋ ਦੁੱਧ ਤਾਜੀ ਸੂਈ ਨੇ ਦਿੱਤਾ ਹੈ। ਬੱਚੇ ਦਾ ਮੋਹ ਫੁੱਲ ਕਰਦੀ ਹੈ, ਹੱਥ ਪੈ ਗਈ ਸੀ ਜਿਹਦੇ ਕਰਕੇ ਇਹ ਦੁੱਧੋਂ ਡਰਾਈ ਹੋ ਗਈ। ਇਹ ਗਾਵਾਂ ਗੱਭਣ ਹੈ ਜਿਹੜੀਆਂ ਤੁਸੀਂ ਹੁਣ ਦੇਖ ਰਹੇ ਹੋ, ਇਹਨਾਂ ਦੇ 15-15 20-20 ਦਿਨ ਬਾਕੀ ਆ ਸੂਣ ਦੇ ਵਿੱਚ। ਆ ਕੇ ਤੁਸੀਂ ਪਾਸ ਕਰ ਲਿਓ ਜੇ ਥਣਾਂ ਵਾਲੇ ਪੱਖ ਤੋਂ, ਢਾਂਚਿਆਂ ਵਾਲੇ ਪੱਖ ਤੋਂ। ਮੈਂ ਇੰਨੇ ਕੁ ਨਗ ਤੁਹਾਨੂੰ ਇਸ ਢੰਗ ਨਾਲ ਦਿਖਾਉਣੇ ਸੀ। ਤੇ ਇੱਕ ਕੱਟਾ ਇਹਨਾਂ ਕੋਲ, ਇਹਦੀ ਮਾਂ ਦਾ ਦੁੱਧ 22 ਕਿਲੋ ਸੀ ਤੇ ਇਹਨਾਂ ਦੇ ਕਿਸੇ ਖਾਸ ਬੰਦੇ ਕੋਲ, ਖਾਸ ਸੱਜਣ ਕੋਲ ਹੀ ਇਹਦੀ ਮਾਂ ਇਸ ਟਾਈਮ ਵੀ ਮੌਜੂਦ ਹੈ। ਤੁਸੀਂ ਉਹਦਾ ਦੁੱਧ ਚੋ ਸਕਦੇ ਹੋ, ਮੱਝ ਨੂੰ ਦੇਖ ਸਕਦੇ ਹੋ। ਕੱਟਾ ਬਾਈ ਜੀ ਕਹਿੰਦੇ ਵੀ ਦੇ ਦਿਆਂਗੇ। ਇਹਦੀ ਉਮਰ ਲਗਭਗ 1.25 ਸਾਲ ਹੈ ਤੇ ਇਹਦੀ ਮਾਂ ਜਾਂ ਤਾਂ ਸੂਪੀ ਹੋਊਗੀ ਤੇ ਜਾਂ ਜਮਾਂ ਤਿਆਰੀ 'ਚ ਹੋਊਗੀ। ਮਤਲਬ ਦੁੱਧ ਵਾਲੇ ਪੱਖ ਤੋਂ ਜੇ ਕੋਈ ਵੀਰ ਚੋਣਾ ਚਾਹੁੰਦਾ ਉਸ ਮੱਝ ਨੂੰ ਕੱਟਾ ਖਰੀਦਣ ਵਾਸਤੇ ਤਾਂ ਉਹ ਤੁਸੀਂ ਦੇਖ ਸਕਦੇ ਹੋ ਉਸ ਮੱਝ ਨੂੰ। ਸੋ ਇਹ ਕੱਟਾ 1.25 ਸਾਲ ਇਹਦੀ ਉਮਰ ਆ ਦੋਸਤੋ, ਬੜਾ ਸੋਹਣਾ ਕੱਟਾ ਬਾਈ ਜੀ ਉਹਨਾਂ ਨੇ ਸੰਭਾਲਿਆ ਤੇ ਇਹ ਵੇਚ ਦੇਣਾ ਹੈ। ਇਹਦੀ ਮਾਂ ਦਾ ਦੁੱਧ ਤੁਹਾਨੂੰ ਦੱਸਤਾ ਤੇ ਉਹ ਇਸ ਟਾਈਮ ਹੋ ਸਕਦਾ ਵੀ ਸੂਪੀ ਹੋਵੇ ਤੇ ਨਹੀਂ ਉਹ ਬਿਲਕੁਲ ਤਿਆਰੀ 'ਚ ਹੋਊ। ਤੁਹਾਨੂੰ ਹਵਾਨੇ ਤੋਂ ਜੱਜਮੈਂਟ ਹੋ ਜੂਗੀ ਵੀ ਇਹਦੀ ਮਾਂ ਕਿੰਨੇ ਕੁ ਦੁੱਧ ਵਾਲੀ ਹੋ ਸਕਦੀ ਹੈ। ਸੋ ਇਹ ਮੈਂ ਪੂਰਾ ਫਾਰਮ ਤੁਹਾਨੂੰ ਦਿਖਾਤਾ ਹੈ, ਮੈਨੂੰ ਜਿੱਦਾਂ ਠੀਕ ਲੱਗਾ ਮੈਂ ਉਸ ਤਰੀਕੇ ਨਾਲ ਤੁਹਾਨੂੰ ਜਾਣਕਾਰੀ ਦੇਤੀ ਹੈ। ਬੇਨਤੀ ਹੈ ਵੀ ਜਿਹੜੇ ਵੀਰ ਨੇ ਪਸ਼ੂ ਖਰੀਦਣਾ ਕੋਈ ਤਾਂ ਤੁਸੀਂ ਇੱਥੇ ਵਿਜ਼ਿਟ ਕਰ ਸਕਦੇ ਹੋ, ਆ ਕੇ ਦੇਖੋ। ਅਮਲੋਹ ਤੋਂ ਸਿਰਫ 2 ਕਿਲੋਮੀਟਰ ਸਾਈਡ ਤੇ ਹਟਵਾਂ ਇਹ ਫਾਰਮ, ਜਿਹਦੇ ਚ 24 ਲਗਭਗ ਗਾਵਾਂ ਹੈ। ਬਾਕੀ ਗਾਵਾਂ ਦੀ ਗਿਣਤੀ ਫਿਰ ਤੁਸੀਂ ਆ ਕੇ ਕਰ ਲਿਓ ਜਦੋਂ ਤੁਸੀਂ ਦੜੇ ਦੀ ਗੱਲ ਕਰੋਗੇ, ਗਾਵਾਂ ਨੂੰ ਪਾਸ ਕਰ ਲਿਓ। 2 ਕੁਆਂਟਲ 80 ਕਿਲੋ 16 ਗਾਵਾਂ ਦਾ ਦੁੱਧ ਐਟ ਪ੍ਰੈਜ਼ੈਂਟ ਹੈਗਾ। ਜੇ ਕੋਈ ਵੀਰ ਸਾਰਾ ਫਾਰਮ ਇਹ ਗੱਲਬਾਤ ਕਰਨੀ ਚਾਹੁੰਦਾ, ਇੱਥੇ ਚਲਾਉਣਾ ਹੀ ਚਾਹੁੰਦਾ ਤਾਂ ਤੁਹਾਨੂੰ ਇਹ ਠੇਕੇ ਤੇ ਜਾਂ ਕਿਰਾਏ ਦੇ ਉੱਤੇ ਵੀ ਮਿਲ ਜੂਗਾ। ਬਾਕੀ ਡੀਲ ਸਿੱਧੀ ਮਾਲਕ ਨਾਲ ਤੁਸੀਂ ਕਰੋਗੇ। ਜਿਹੜਾ ਤੁਸੀਂ ਫੋਨ ਕਰਨਾ ਦੋਸਤੋ, ਉਹਦੀ ਟਾਈਮਿੰਗ ਜਿਹੜੀ ਉਹ 9 ਤੋਂ 5 ਧਿਆਨ ਚ ਕਰ ਲਿਓ। ਬਾਕੀ ਟਾਈਮ ਹੋ ਸਕਦਾ 9 ਤੋਂ ਪਹਿਲਾਂ ਤੇ 5 ਤੋਂ ਬਾਅਦ ਚ ਫੋਨ ਤੁਹਾਨੂੰ ਬੰਦ ਮਿਲੇ। ਸੋ ਇਹ ਬੇਨਤੀ ਹੈ ਵੀ 9 ਤੋਂ 5 ਦੇ ਸੰਨ ਚ ਤੁਸੀਂ ਕਾਲ ਕਰਨੀ ਹੋਊਗੀ। ਜਿਹੜੀ ਮਿਲਕਿੰਗ ਮਸ਼ੀਨ ਹੈ, ਇਹਦਾ ਸੌਦਾ ਬੇਸ਼ੱਕ ਕੋਈ ਵੀਰ ਵੀਡੀਓ ਦੇਖਣ ਸਾਰ ਤੁਰੰਤ ਕਰ ਲੇ, ਪਰ ਉਹਨੂੰ ਮਿਲੂਗੀ ਉਦੋਂ ਜਦੋਂ ਗਾਵਾਂ ਸੇਲ ਹੋ ਜਾਂਦੀਆਂ। ਮਤਲਬ ਹਫਤਾ ਤੁਸੀਂ ਇਹ ਮੰਨ ਲਓ, ਇੱਕ ਹਫਤਾ ਸੰਨ ਚ ਲੱਗ ਸਕਦਾ ਹੈ। ਪੱਖਾ, ਜਨਰੇਟਰ ਤੇ ਟੋਕਾ ਜਦੋਂ ਸੌਦਾ ਕਰੋਗੇ ਨਾਲ ਦੀ ਨਾਲ ਹੀ ਚੱਕ ਕੇ ਲੈ ਜਾਓ। ਸੋ ਬਾਕੀ ਦੱਸੋ ਆ ਕੇ ਦੇਖਿਓ, ਮੈਂ ਇਸ ਤਰੀਕੇ ਨਾਲ ਹੀ ਇਹ ਸਾਰਾ ਸਿਸਟਮ ਤੁਹਾਨੂੰ ਦਿਖਾ ਸਕਦਾ ਸੀ, ਤੁਹਾਨੂੰ ਜਾਣਕਾਰੀ ਦੇ ਸਕਦਾ ਸੀ, ਉਹ ਤੁਹਾਨੂੰ ਜਾਣਕਾਰੀ ਦੇਤੀ ਹੈ।
ਵਧੀਆ ਸਿਹਤ ਆ ਗਾਵਾਂ ਦੀ, ਸੋਹਣੀਆਂ ਸੰਭਾਲੀਆਂ ਹੋਈਆਂ। ਇਹ ਨਹੀਂ ਵੀ ਤੁਸੀਂ ਆ ਕੇ ਮੁੜੋਗੇ ਤੁਹਾਨੂੰ ਇਹ ਲੱਗੇ ਵੀ ਇਹ ਤਾਂ ਫਾਰਮ ਛੱਡਣਾ ਸੀਗਾ ਤਾਂ ਇਹਨਾਂ ਦੇ ਢਾਂਚੇ ਨਹੀਂ ਚੰਗੇ, ਇਦਾਂ ਦੀ ਕੋਈ ਸਮੱਸਿਆ ਨਹੀਂ। ਕੋਈ ਇੱਕ ਅੱਧੀ ਗਾਂ ਨੂੰ ਫਿਜ਼ੀਕਲੀ ਮਾੜੀ ਮੋਟ ਕੋਈ ਦਿੱਕਤ ਹੁੰਦੀ ਹੈ ਕਈ ਵਾਰ, ਉਹ ਤੁਸੀਂ ਪਾਸ ਕਰ ਲਓਗੇ। ਬਾਕੀ ਸਾਰੀਆਂ ਗਾਵਾਂ ਸਿਹਤ ਵਾਈਜ਼ ਸੋਹਣੀਆਂ, ਢਾਂਚੇ ਵਾਈਜ਼ ਚੰਗੀਆਂ, ਦੁੱਧ ਜਿਹੜਾ ਉਹ ਚੰਗੇ ਦੇ ਉੱਤੇ ਇਹ ਚੱਲ ਰਹੀਆਂ। ਮਿਹਰਬਾਨੀ।